ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸ਼ਹਿਰ ਕਲਕੱਤੇ ਅੱਜ ਅਸੀਂ Victoria_palace ਦੇ ਵਿੱਚ ਭਾਈ ਜਗਦੀਪ ਸਿੰਘ, ਭਾਈ ਪਰਗਟ ਸਿੰਘ, ਦਾਸ ਮਨਜੀਤ ਸਿੰਘ ਲਾਡੀ ਲੋਪੋ ਵਾਲਾ ਕਵੀਸ਼ਰੀ ਜਥਾ ਤੇ ਨਾਲ ਵੀ ਸੋਨੂ ਜੀ ਅਸੀਂ ਪਹੁੰਚੇ ਹਾਂ। ਇੱਥੇ ਮਨ ਬਣਿਆ ਕਿ ਦੋ ਸ਼ਬਦ ਆਪ ਸੰਗਤਾਂ ਦੇ ਨਾਲ ਅਸੀਂ ਸਾਂਝੇ ਕਰੀਏ, ਜੋ ਅੱਜ ਦਾ ਮਾਹੌਲ ਚੱਲ ਰਿਹਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਕੋਈ ਬੋਲੇ RAM RAM, ਕੋਈ ਖੁਦਾਏ, ਕੋਈ ਸੇਵੈ ਗੋਸਈਆਂ, ਕੋਈ ਅਲਾਏ, ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ। ਹਿੰਦੂ ਮੁਸਲਮ ਸਿੱਖ ਈਸਾਈ, ਹਿੰਦੂ ਮੁਸਲਮ ਸਿੱਖ ਈਸਾਈ ਸਾਰਿਆਂ ਦਾ ਆਪਸ ਵਿੱਚ ਬਹੁਤ ਪ੍ਰੇਮ ਪਿਆਰ ਹੈ, ਪਰ ਰਾਜਨੀਤੀ ਹੋਣ ਕਰਕੇ ਇਹ ਜਿਹੜਾ ਵਖਰੇਵਾਂ ਭੇਦ ਭਾਵ ਜਿਹੜਾ ਪਾਇਆ ਜਾ ਰਿਹਾ, ਉਸੇ ਲਈ ਲੋਪੋ ਵਾਲੇ ਕਵੀਸ਼ਰੀ ਜਥੇ ਵੱਲੋਂ ਸਰਬ ਸਾਂਝੀਵਾਲਤਾ ਦਾ ਉਪਦੇਸ਼ ਅਸੀਂ ਕਵਿਤਾ ਪੇਸ਼ ਕਰ ਰਹੇ ਹਾਂ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਉਹ ਮੰਦੇ।
ਹਾਂਜੀ,
ਤੂੰਬੇ ਉੱਤੇ ਨਾਚ ਕਰ ਗਿਆ ਤੂੰ ਮਸਤਾਨੀ ਮੀਰਾਂ ਦੇ, ਪੰਚਾਲੀ ਦੀ ਲਾਜ ਬਚਾਈ ਢੇਰ ਲਗਾ ਤੇ ਚੀਰਾਂ ਦੇ।
ਉਹ ਵੇਦ ਗਿਆ ਤੇ ਰਿਸ਼ੀ ਮਨੀਸ਼ਰ ਭੇਦ ਇਲਾਹੀ ਦਿੰਦੇ ਨੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ।
ਉਹ ਜਦ ਕੱਲਾ ਰੱਬ ਰਹਿ ਨਾ ਸਕਿਆ, ਇਸ ਨੂੰ ਇਸ਼ਕ ਸਤਾਇਆ ਏ। ਨੂਰੋ ਨੂਰ ਜੁਦਾ ਕਰ ਆਪਦਾ ਨੂਰ ਉਸ ਵਿੱਚ ਪਾਇਆ ਏ।
ਉਹ ਕਾਮਲ ਮੁਰਸ਼ਦ ਕੱਢਣ ਇਸ ਨੂੰ ਤੋੜ ਤਮਾ ਦੇ ਜੰਦੇ ਨੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ।
ਉਹ ਹਰ ਇੱਕ ਵਸਤੂ ਜੋੜਾ ਜੋੜਾ, ਹਰ ਇੱਕ ਵਸਤੂ ਜੋੜਾ ਜੋੜਾ, ਇੱਕ ਚੰਗਾ ਇੱਕ ਮਾੜਾ ਏ, ਇੱਕ ਲੋਭੀ ਇੱਕ ਤਿਆਗੀ, ਦੇਖੋ ਇਹ ਮਾਇਆ ਦਾ ਪੁਆੜਾ ਏ।
ਉਹ ਜੀਵ ਬਰਮ ਤੋਂ ਜੁਦਾ ਬਣਾਤਾ ਏ ਮਾਇਆ ਦੇ ਫੰਦੇ ਨੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ।
ਓ ਹਿੰਦੂ ਮੁਸਲਮ ਸਿੱਖ ਈਸਾਈ ਹੋ, ਹਿੰਦੂ ਮੁਸਲਮ ਸਿੱਖ ਈਸਾਈ ਵਾਧੂ ਝਗੜਾ ਪਾਇਆ ਏ। ਪਾਰ ਬ੍ਰਹਮ ਪਰਮੇਸ਼ਰ ਮਾਲਕ ਕਣ ਕਣ ਵਿੱਚ ਸਮਾਇਆ ਏ।
ਓਏ ਉਸ ਨੂੰ ਹਰ ਥਾਂ ਨਜ਼ਰੀ ਆਵੇਂ ਜਿਸ ਨੂੰ ਖੁਦ ਬਖਸ਼ੰਦੇ ਨੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ।
ਉਹ ਕਈ ਹੁਸਨਾਂ ਦੇ ਖਿਲੇ ਬਗੀਚੇ,
ਜੀ ਬਾਈ।
ਕਈ ਹੁਸਨਾਂ ਦੇ ਖਿਲੇ ਬਗੀਚੇ ਆਪਦੀ ਮਹਿਕ ਖਿਡਾਉਂਦੇ ਨੇ, ਕਈ ਬਾਦਸ਼ਾਹ ਚੱਕਰਵਰਤੀ ਜਗ ਤੇ ਹੁਕਮ ਚਲਾਉਂਦੇ ਨੇ।
ਉਹ ਕਈ ਠੂਠਾ ਫੜ ਦਰ ਦਰ ਮੰਗਦੇ, ਕਈ ਕੁਸ਼ਟੀ ਕਈ ਅੰਧੇ ਨੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ।
ਓਏ ਅੰਡਜ ਜੇਰਜ ਸੇਤਜ ਉਤਭੁਜ ਸਾਰਾ ਤੇਰਾ ਨੂਰ ਦਿਸੇ, ਗੁਰਮੁਖ ਦੇਖਣ ਘਟ ਘਟ ਅੰਦਰ ਮਨਮੁਖਾਂ ਨੂੰ ਦੂਰ ਦਿਸੇ।
ਓਏ ਉਸ ਨੂੰ ਹਰ ਥਾਂ ਨਜ਼ਰੀ ਆਵੇਂ, ਜਿਸ ਨੂੰ ਖੁਦ ਬਖਸ਼ੰਦੇ ਨੇ।
ਸੰਦੇ ਨੇ।
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ।
ਓ ਇੱਕ ਦੂਜੇ ਤੋਂ ਨਫ਼ਰਤ ਕਰਦੇ, ਇੱਕ ਦੂਜੇ ਤੋਂ ਨਫ਼ਰਤ ਕਰਦੇ, ਧਰਮੀ ਝਗੜਾ ਪਾਇਆ ਏ। ਸਭੇ ਸਾਂਝੀ ਵਾਲ ਸਦਾਇਨ ਗੁਰੂ ਨਾਨਕ ਫਰਮਾਇਆ ਏ।
ਉਹ ਜੀਵ ਬਰਮ ਤੋਂ ਜੁਦਾ ਬਣਾਤਾ, ਇਹ ਮਾਇਆ ਦੇ ਫੰਦੇ ਨੇ।
ਇਹ ਮਾਇਆ ਦੇ ਫੰਦੇ ਨੇ।
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ।
ਓਈ ਊਚ ਨੀਚ ਕੋਈ ਜਾਤ ਪਾਤ ਨਾ, ਊਚ ਨੀਚ ਕੋਈ ਜਾਤ ਪਾਤ ਨਾ, ਅਮਲਾਂ ਨਾਲ ਨਵੇੜੇ ਨੇ। ਹਿਰਦੇ ਝਾਤੀ ਮਾਰ ਵੇਖ ਕਿਉਂ ਤਾਂ ਘਬਰਾੜਾ ਪੇੜੇ ਨੇ।
ਉਹ ਦਸਮ ਦੁਆਰੇ ਬੈਠੇ ਸਤਿਗੁਰ ਇਹੋ ਆਵਾਜ਼ਾਂ ਦਿੰਦੇ ਨੇ।
ਇਹੋ ਆਵਾਜ਼ਾਂ ਦਿੰਦੇ ਨੇ, ਅੱਵਲ ਹੱਲਾ ਨੂਰ
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਨੇ।
ਇਹ ਸੰਸਾਰ ਤੇ ਵੱਡੇ ਵੱਡੇ ਜਿਹੜੇ ਰਾਜੇ ਨੇ, ਉਹ ਰਾਜ ਕਰਕੇ ਵੀ ਦੁਨੀਆ ਤੋਂ ਚਲੇ ਗਏ, ਚੱਕਰਵਰਤੀ ਬਾਦਸ਼ਾਹ ਵੀ ਚਲੇ ਗਏ। ਜਿਵੇਂ ਅਸੀਂ ਅੱਜ Victoria_palace ਵਿੱਚ ਆਏ ਆ, ਇੱਥੇ ਵੀ ਰਾਜ ਕਰਨ ਵਾਲੇ ਦੁਨੀਆ ਤੇ ਚਲੇ ਗਏ ਸੰਸਾਰ ਤੋਂ। ਪਰ ਅੱਜ ਲੋੜ ਹੈ ਰਲ ਮਿਲ ਕੇ ਏਕਤਾ ਦਾ ਸਬੂਤ ਦੇਣ ਦੀ, ਕਿਉਂਕਿ ਧਰਮ ਦੇ ਨਾਂ ਤੇ ਜਿਹੜੀ ਰਾਜਨੀਤੀ ਹੋ ਰਹੀ ਹੈ ਉਹਨੂੰ ਪਾਸੇ ਕਰਕੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਹਰ ਹਿਰਦੇ ਤੱਕ ਪਹੁੰਚਾਈਏ। ਲੋਪੋ ਵਾਲੇ ਕਵਿਸ਼ੀ ਜੱਥੇ ਵੱਲੋਂ ਇਹ ਨਿਮਾਣੀ ਜਿਹੀ ਕੋਸ਼ਿਸ਼, ਆਪ ਸੰਗਤਾਂ ਨੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਕਲਕੱਤੇ ਸ਼ਹਿਰ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਲਾਈਵ ਦੇਖ ਰਹੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਲਾਈਵ ਇੱਥੇ ਕਰ ਰਹੇ ਨੇ ਸਾਡੇ ਵੀਰ ਜੋ ਕਲਕੱਤੇ ਤੋਂ ਨੇ, ਉਹ ਸੁਣ ਕੇ ਹੀ ਉਹ ਲਾਈਵ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੂੰ ਵੀ ਅਸੀਂ ਕੈਚ ਕਰਾਂਗੇ, ਨਾਲ ਸੋਨੂ ਵੀਰ ਜੀ ਕਰ ਰਹੇ ਨੇ।
ਜਿਹੜੇ ਲਾਈਵ ਕਰ ਰਹੇ ਆ।
ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you Bhai.
Thank you.